ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਮੂਹਰੇ ਹਾਜ਼ਰ ਹੋਏ ਹੈਗੇ ਆ। ਮਾਤਾ ਦੇ ਨਰਾਤੇ ਸ਼ੁਰੂ ਹੋਏ ਨੇ, ਮਾਤਾ ਰਾਣੀ ਕਿਰਪਾ ਕਰੇ, ਸਾਰਿਆਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰੇ, ਸਾਰਿਆਂ ਦੀਆਂ ਇੱਛਾਵਾਂ ਮੁਰਾਦਾਂ ਪੂਰੀਆਂ ਕਰੇ। ਤੇ ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਹਾਜ਼ਰ ਹੋਏ ਹੈਗੇ ਆ, ਉਹ ਮੋਰ ਪੰਖ ਦੇ ਸੰਬੰਧ ਦੇ ਵਿੱਚ ਹੈਗੀ ਆ। ਮੈਂ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਹਾਂ ਵੀ ਇਹ ਮੋਰ ਪੰਖ ਆ ਜਿਹੜਾ ਕੀ ਕਿਵੇਂ ਆ, ਕਿਵੇਂ ਤੁਸੀਂ ਆਪਣੇ ਘਰ ਦੇ ਵਿੱਚ ਰੱਖ ਸਕਦੇ ਹੋ, ਕਿੱਥੇ ਰੱਖ ਸਕਦੇ ਹੋ ਤੇ ਕਿੰਜ ਰੱਖਣਾ ਹੈਗਾ ਇਹ। ਠੀਕ ਹੈ ਜੀ। ਮੋਰ ਪੰਖ ਆ ਜਿਹੜੀ ਬਹੁਤ ਹੀ ਸੁੱਚੀ ਚੀਜ਼ ਆ। ਤੁਸੀਂ ਦੇਖਿਆ ਹੋਊਗਾ ਵੀ ਮੰਦਰਾਂ ਦੇ ਵਿੱਚ ਇਹ ਤਕਰੀਬਨ ਰੱਖਿਆ ਹੁੰਦਾ ਹੈਗਾ। ਜਦੋਂ ਆਪਾਂ ਝਾੜਾ ਕਰਾਉਣਾ, ਝਾੜਾ ਵੀ ਮੋਰ ਪੰਖ ਦੇ ਨਾਲ ਹੀ ਕੀਤਾ ਜਾਂਦਾ ਹੈਗਾ। ਸ਼੍ਰੀ ਕ੍ਰਿਸ਼ਨ ਜੀ ਦੇ ਮੰਦਿਰ ਦੇ ਵਿੱਚ ਵੀ ਮੋਰ ਪੰਖ ਹੁੰਦਾ ਹੈਗਾ, ਵਿਸ਼ਨੂੰ ਜੀ ਦੇ ਮੰਦਿਰ ਵਿੱਚ ਵੀ ਮੋਰ ਪੰਖ ਹੁੰਦਾ ਹੈਗਾ ਤੇ ਹਨੂੰਮਾਨ ਜੀ ਦੇ ਮੰਦਿਰ ਦੇ ਵਿੱਚ ਵੀ ਵੱਧ ਤੋਂ ਵੱਧ ਮੋਰ ਪੰਖ ਰੱਖਿਆ ਜਾਂਦਾ। ਜਿਹੜੇ ਨੈਗੇਟਿਵ ਚੀਜ਼ਾਂ ਹੁੰਦੀਆਂ ਨੇ, ਉਹਨਾਂ ਨੂੰ ਦੂਰ ਕਰਨ ਦੇ ਲਈ ਜਿਹੜਾ ਝਾੜਾ ਕੀਤਾ ਜਾਂਦਾ, ਉਹ ਮੋਰ ਪੰਖ ਦੇ ਨਾਲ ਹੀ ਕੀਤਾ ਜਾਂਦਾ ਹੈਗਾ। ਇਸ ਲਈ ਕਦੇ ਵੀ ਮੋਰ ਪੰਖ ਦੀ ਬੇਅਦਬੀ ਨਹੀਂ ਕਰਨੀ ਚਾਹੀਦੀ ਹੈਗੀ, ਕਦੇ ਇਹਨੂੰ ਜੂਠੇ ਮੁੱਠੇ ਹੱਥ ਨਹੀਂ ਲਾਣੇ ਚਾਹੀਦੇ ਹੈਗੇ। ਖਾਸ ਕਰਕੇ ਜਦੋਂ ਲੇਡੀਜ਼ ਨੂੰ ਪੀਰੀਅਡਸ ਦੇ ਹੋਣ ਤਾਂ ਉਦੋਂ ਵੀ ਇਹਨਾਂ ਨੂੰ ਟੱਚ ਨਹੀਂ ਕਰਨਾ ਚਾਹੀਦਾ ਹੈਗਾ ਤੇ ਕਦੇ ਵੀ ਇਹਨੂੰ ਨੀਚੇ ਨਹੀਂ ਗਿਰਨਾ ਚਾਹੀਦਾ ਹੈਗਾ। ਬਾਈ ਚਾਂਸ ਨੀਚੇ ਗਿਰ ਵੀ ਜਾਂਦਾ ਤਾਂ ਇਹਦੀ ਪੂਰੀ ਇੱਜ਼ਤ ਮਾਣ ਨਾਲ ਸਿਰ ਨੂੰ ਲਾ ਕੇ ਤੇ ਇਹਨੂੰ ਰੱਖਣਾ ਚਾਹੀਦਾ ਹੈਗਾ। ਤੇ ਦੂਸਰੀ ਗੱਲ ਇਹ ਹੈਗੀ ਆ, ਜਿਹੜਾ ਮੋਰ ਪੰਖ ਆ, ਜਿਹੜਾ ਕਦੇ ਵੀ ਜਿਹੜਾ ਟੁੱਟਿਆ ਫੁੱਟਿਆ ਹੁੰਦਾ ਹੈਗਾ ਮੋਰ ਪੰਖ, ਉਹ ਆਪਣੇ ਘਰ 'ਚ ਨਹੀਂ ਰੱਖਣਾ ਚਾਹੀਦਾ। ਜਿਸ ਤਰ੍ਹਾਂ ਤੁਸੀਂ ਇਹ ਦੇਖ ਰਹੇ ਹੋ, ਪੂਰਾ ਮੋਰ ਪੰਖ ਹੈਗਾ, ਇਹ ਬਿਲਕੁਲ ਹੀ ਕੰਪਲੀਟ ਆ ਤੇ ਬਿਲਕੁਲ ਹੀ ਸਹੀ ਆ। ਕੋਈ ਵੀ ਇੱਥੋਂ ਜਿਵੇਂ ਟੁੱਟਾ ਫੁੱਟਾ ਹੋਵੇ ਜਾਂ ਇਹ ਵਾਲੀ ਚੀਜ਼ ਪੂਰੀ ਨਾ ਬਣੀ ਹੋਵੇ, ਇਹੋ ਜਿਹਾ ਮੋਰ ਪੰਖ ਆ ਜਿਹੜਾ ਕਦੇ ਵੀ ਘਰ ਦੇ ਵਿੱਚ ਨਹੀਂ ਰੱਖਣਾ ਚਾਹੀਦਾ। ਦੂਸਰੀ ਗੱਲ, ਕਦੇ ਵੀ ਮੋਰ ਪੰਖ ਆਪਣੇ ਪੂਜਾ ਘਰ ਦੇ ਵਿੱਚ ਨਹੀਂ ਰੱਖਣਾ ਚਾਹੀਦਾ, ਕਿਉਂਕਿ ਮੋਰ ਪੰਖ ਦਾ ਕੰਮ ਆ ਘਰ ਦੀ ਨੈਗੇਟਿਵਿਟੀ ਨੂੰ ਦੂਰ ਕਰਨਾ। ਜਿਹੜਾ ਆਪਣਾ ਮੰਦਰ ਆ, ਮੰਦਰ ਤਾਂ ਆਪਣਾ ਉੱਥੇ ਤਾਂ ਨੈਗੇਟਿਵਿਟੀ ਹੋ ਹੀ ਨਹੀਂ ਸਕਦੀ ਹੈਗੀ। ਇਸ ਲਈ ਕਈ ਲੋਕ ਆ ਜਿਵੇਂ ਕਿ ਮੰਦਰ ਦੇ ਵਿੱਚ ਵੀ ਮੋਰ ਪੰਖ ਰੱਖਦੇ ਨੇ। ਮੰਦਰ ਦੇ ਵਿੱਚ ਮੋਰ ਪੰਖ ਰੱਖਣਾ ਬਹੁਤ ਜ਼ਿਆਦਾ ਗਲਤ ਆ। ਮੰਦਰ 'ਚ ਕਦੇ ਵੀ ਮੋਰ ਪੰਖ ਆ ਜਿਹੜਾ ਆਪਣਾ ਨਹੀਂ ਰੱਖਣਾ ਚਾਹੀਦਾ ਤੇ ਨਾ ਹੀ ਕਦੇ ਇਹਨੂੰ ਤਿਜੋਰੀ 'ਚ ਰੱਖਣਾ ਚਾਹੀਦਾ। ਮੋਰ ਪੰਖ ਦੀ ਵੀ ਇੱਕ ਦਿਸ਼ਾ ਤੇ ਉਸੇ ਦਿਸ਼ਾ ਦੇ ਵਿੱਚ ਇਹਨੂੰ ਰੱਖਣਾ ਚਾਹੀਦਾ। ਇਸ ਨੂੰ ਦੱਖਣ ਪੱਛਮ ਦੱਖਣ ਪੱਛਮ ਦਿਸ਼ਾ ਦੇ ਵਿੱਚ ਰੱਖਣਾ ਚਾਹੀਦਾ। ਉੱਥੋਂ ਇਹ ਮਤਲਬ ਕਿ ਹਰ ਇੱਕ ਚੀਜ਼ ਆ ਜਿਹੜੀ ਤੁਹਾਡੀ ਇਹ ਸੈੱਟ ਕਰੂਗਾ। ਤੁਹਾਡੀ ਹੈਲਥ ਵੀ ਇਹਦੇ ਨਾਲ ਸੈੱਟ ਰਹੂਗੀ, ਤੁਹਾਡਾ ਫਾਈਨੈਂਸ਼ਲੀ ਜਿਹੜੀ ਪ੍ਰੋਬਲਮ ਆ ਉਹ ਵੀ ਤੁਹਾਡੀ ਖਤਮ ਹੋਊਗੀ ਤੇ ਤੁਹਾਡੀ ਨੈਗੇਟਿਵਿਟੀ ਆ ਜਿਹੜੀ ਘਰ ਦੀ ਉਹ ਵੀ ਖਤਮ ਹੋਊਗੀ। ਵੱਧ ਤੋਂ ਵੱਧ ਤੁਸੀਂ ਦੇਖਿਆ ਹੋਊਗਾ, ਜਿਵੇਂ ਮਾਤਾ ਰਾਣੀ ਦੇ ਮੰਦਿਰ ਦੇ ਵਿੱਚ ਆਪਾਂ ਜਾਂਦੇ ਹੈਗੇ ਆ ਤੇ ਮੋਰ ਪੰਖ ਦਾ ਪੱਖਾ ਬਣਾਇਆ ਹੁੰਦਾ ਹੈਗਾ ਮਾਤਾ ਨੂੰ ਹਵਾ ਦੇਣ ਦੇ ਲਈ ਤੇ ਇਸ ਦੇ ਨਾਲ ਹੀ ਝਾੜਾ ਕੀਤਾ ਜਾਂਦਾ ਹੈਗਾ।
ਅਤੇ ਜਿਹੜਾ ਮੋਰ ਪੰਖ ਆ, ਉਹ ਜਿਹਦੇ ਉੱਪਰ ਵੀ ਰਾਹੂ ਦੀ ਦਸ਼ਾ ਹੁੰਦੀ ਹੈਗੀ ਆ, ਜਿਹੜਾ ਰਾਹੂ ਆ ਬੰਦੇ ਦਾ ਮੈਂਟਲੀ ਬਹੁਤ ਡਿਸਟਰਬ ਕਰਦਾ ਹੈਗਾ ਬੰਦੇ ਨੂੰ ਅਤੇ ਸਮਝ ਨਹੀਂ ਪੈਂਦੀ ਬੰਦਾ ਕੀ ਕਰੇ, ਅਤੇ ਜਿਨ੍ਹਾਂ ਦੀ ਰਾਹੂ ਦੀ ਦਸ਼ਾ ਚੱਲਦੀ ਆ, ਉਹਨਾਂ ਨੂੰ ਆਪਣੇ ਕਮਰੇ ਦੇ ਵਿੱਚ ਜਿਹੜਾ ਮੋਰ ਪੰਖ ਆ ਜ਼ਰੂਰ ਜ਼ਰੂਰ ਰੱਖਣਾ ਚਾਹੀਦਾ। ਅਤੇ ਜਿਨ੍ਹਾਂ ਨੂੰ ਨੀਂਦ ਦੀ ਪ੍ਰੋਬਲਮ ਆ, ਨੀਂਦ ਨਹੀਂ ਆਉਂਦੀ ਹੈਗੀ ਹੈ ਨਾ, ਅਤੇ ਜ਼ਿਆਦਾ ਨਹੀਂ, ਤੁਸੀਂ ਪੰਜ ਸੱਤ ਦਿਨ ਕਰਕੇ ਦੇਖੋ, ਮੋਰ ਪੰਖ ਲਓ ਅਤੇ ਆਪਣੇ ਸਿਰਹਾਣੇ ਹੇਠਾਂ ਰੱਖੋ ਅਤੇ ਇਹਦੇ ਨਾਲ ਤੁਹਾਨੂੰ ਨੀਂਦ ਆਊਗੀ। ਅਤੇ ਜਿਨ੍ਹਾਂ ਦੇ ਉੱਪਰ ਕਾਲ ਸਰਪ ਦੋਸ਼ ਹੁੰਦਾ ਹੈਗਾ, ਕਿਉਂਕਿ ਮੋਰ ਦਾ ਅਤੇ ਸੱਪ ਦਾ ਵੀ ਵੈਰ ਹੁੰਦਾ ਹੈਗਾ, ਜਿਨ੍ਹਾਂ ਦੇ ਉੱਪਰ ਕਾਲ ਸਰਪ ਦੋਸ਼ ਆ, ਉਹ ਵੀ ਇਸ ਨੂੰ ਵਰਤ ਕੇ ਜ਼ਰੂਰ ਦੇਖਣ। ਜਿਵੇਂ ਕਿ ਆਪਣਾ ਸਿਰਹਾਣੇ ਹੇਠਾਂ ਰੱਖਣ ਇਸ ਨੂੰ, ਜਦੋਂ ਉਹ ਉੱਠਦੇ ਨੇ, ਉੱਠਦਿਆਂ ਨੂੰ ਉਹਨਾਂ ਨੂੰ ਸਾਹਮਣੇ ਮੋਰ ਪੰਖ ਦਿਖੇ। ਜੇ ਤੁਸੀਂ ਗੱਡੀ ਦਾ ਵਗੈਰਾ ਦਾ ਕੰਮ ਕਰਦੇ ਹੋ ਤਾਂ ਗੱਡੀ ਦੇ ਵਿੱਚ ਵੀ ਤੁਸੀਂ ਮੋਰ ਪੰਖ ਲਾ ਸਕਦੇ ਹੋ, ਆਪਣੇ ਪਰਸ ਦੇ ਵਿੱਚ ਵੀ ਮੋਰ ਪੰਖ ਰੱਖ ਸਕਦੇ ਹੋ। ਵੀ ਵੱਧ ਤੋਂ ਵੱਧ ਮੋਰ ਪੰਖ ਰੱਖ ਕੇ ਦੇਖੋ ਅਤੇ ਉਹਨਾਂ ਨੂੰ ਜ਼ਰੂਰ ਜ਼ਰੂਰ ਜਿਹੜਾ ਫਾਇਦਾ ਮਿਲੂਗਾ। ਪਹਿਲਾਂ ਜਿਹੜੇ ਪੁਰਾਣੇ ਘਰ ਹੁੰਦੇ ਸੀਗੇ, ਪੁਰਾਣੇ ਘਰਾਂ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਮੋਰ ਪੰਖ ਰੱਖੇ ਜਾਂਦੇ ਸੀਗੇ। ਉਹਦਾ ਕਾਰਨ ਇਹ ਹੁੰਦਾ ਸੀਗਾ ਕਿ ਮੋਰ ਪੰਖ ਰੱਖਣ ਦੇ ਨਾਲ ਘਰ ਦੇ ਵਿੱਚ ਛਿਪਕਲੀ ਨਹੀਂ ਆਉਂਦੀ ਹੈਗੀ। ਵਾਕਈ ਇਹ ਗੱਲ ਸਹੀ ਆ ਜੀ, ਅਜਮਾ ਕੇ ਦੇਖਿਓ, ਮੋਰ ਪੰਖ ਲਗਾ ਕੇ ਦੇਖਿਓ ਕਮਰਿਆਂ ਦੇ ਵਿੱਚ, ਅਤੇ ਇਸ ਦੇ ਨਾਲ ਜਿਹੜੀ ਛਿਪਕਲੀ ਹੈ ਨਾ, ਕਦੇ ਨਹੀਂ ਆਉਂਦੀ ਹੈਗੀ। ਮੋਰ ਪੰਖ ਦਾ ਜਿਹੜਾ ਮੇਨ ਕੰਮ ਹੁੰਦਾ ਹੈ, ਉਹ ਨੈਗੇਟਿਵਿਟੀ ਨੂੰ ਦੂਰ ਕਰਨਾ ਹੈਗਾ। ਜਿਵੇਂ ਤੁਹਾਡੇ ਤੁਹਾਨੂੰ ਲੱਗਦਾ ਵੀ ਹਾਂ ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ ਆ, ਕੋਈ ਇਹੋ ਜਿਹੀ ਚੀਜ਼ ਆ, ਬਰਕਤ ਨਹੀਂ ਹੋ ਰਹੀ ਜਾਂ ਕੁਛ, ਤੁਸੀਂ ਜ਼ਰੂਰ ਜ਼ਰੂਰ ਮੋਰ ਪੰਖ ਆ ਜਿਹੜਾ ਵਰਤ ਕੇ ਦੇਖੋ। ਦੂਸਰੇ ਜਿਵੇਂ ਸਟੂਡੈਂਟ ਨੇ, ਸਟੂਡੈਂਟ ਵੀ ਮੋਰ ਪੰਖ ਆਪਣੇ ਕਮਰੇ 'ਚ ਰੱਖਣ, ਸਰਸਵਤੀ ਮਾਤਾ ਦੀ ਫੋਟੋ ਲਾਉਣ, ਉਹਦੇ ਨਾਲ ਮੋਰ ਪੰਖ ਰੱਖਣ। ਇਸ ਦੇ ਨਾਲ ਵੀ ਮੋਰ ਪੰਖ ਦੇ ਨਾਲ ਉਹਨਾਂ ਦੀ ਜਿਹੜਾ ਮਤਲਬ ਕਿ ਧਿਆਨ ਆ ਜਿਹੜਾ ਭਟਕਦਾ ਰਹਿੰਦਾ ਹੈਗਾ, ਪੜ੍ਹਾਈ 'ਚ ਉਹਨਾਂ ਦਾ ਮਨ ਨਹੀਂ ਲੱਗਦਾ ਹੈਗਾ, ਤਾਂ ਬੱਚੇ ਵੀ ਆਪਣੇ ਕਮਰੇ ਦੇ ਵਿੱਚ ਮੋਰ ਪੰਖ ਜ਼ਰੂਰ ਰੱਖਣ, ਆਪਣੇ ਸਟੱਡੀ ਟੇਬਲ 'ਤੇ ਰੱਖਣ, ਮਾਤਾ ਸਰਸਵਤੀ ਦੀ ਫੋਟੋ ਦੇ ਨਾਲ ਰੱਖਣ, ਅਤੇ ਉਹਨਾਂ ਦਾ ਵੀ ਜਿਹੜਾ ਮਨ ਆ ਉਹ ਪੜ੍ਹਾਈ ਦੇ ਵਿੱਚ ਜ਼ਰੂਰ ਜ਼ਰੂਰ ਲੱਗੂਗਾ। ਮੋਰ ਪੰਖ ਨੂੰ ਕਦੇ ਵੀ ਤਿਜੋਰੀ 'ਚ ਨਹੀਂ ਰੱਖਣਾ ਹੈਗਾ, ਪੂਰਬ ਦਿਸ਼ਾ 'ਚ ਨਹੀਂ ਕਦੀ ਵੀ ਰੱਖਣਾ ਹੈਗਾ। ਵੀ ਸਿਰਫ ਜੇ ਰੱਖਣਾ ਹੈਗਾ ਆਪਾਂ, ਜਿਵੇਂ ਮੈਂ ਤੁਹਾਨੂੰ ਦੱਸਿਆ ਹੈਗਾ ਵੀ ਦੱਖਣ ਪੂਰਬ ਦਿਸ਼ਾ ਪੱਛਮ ਦਿਸ਼ਾ ਦੇ ਵਿੱਚ ਰੱਖਣਾ, ਦੱਖਣ ਪੱਛਮ ਦਿਸ਼ਾ ਦੇ ਵਿੱਚ ਰੱਖਣਾ, ਹੋਰ ਕਿਸੇ ਦਿਸ਼ਾ 'ਚ ਨਹੀਂ ਰੱਖਣਾ ਹੈਗਾ। ਉੱਥੇ ਰੱਖੋਗੇ ਤਾਂ ਇਹ ਤੁਹਾਨੂੰ ਜ਼ਿਆਦਾ ਫਾਇਦਾ ਦਊਗਾ। ਜੇ ਹੋ ਸਕੇ ਜਿਹੜਾ ਤੁਹਾਡਾ ਮੇਨ ਦਰਵਾਜ਼ਾ ਹੈਗਾ ਤਾਂ ਤੁਸੀਂ ਉੱਥੇ ਸਿੱਧੇ ਕਰਕੇ ਮੋਰ ਪੰਖ ਲਾ ਸਕਦੇ ਹੋ, ਤਾਂ ਜੋ ਕੋਈ ਵੀ ਬਾਹਰਲੀ ਚੀਜ਼ ਆ ਜਿਹੜੀ ਤੁਹਾਡੇ ਘਰ ਦੇ ਵਿੱਚ ਪ੍ਰਵੇਸ਼ ਨਾ ਕਰੇ, ਕੋਈ ਮਾੜੀ ਚੀਜ਼, ਮਾੜੀਆਂ ਸ਼ਕਤੀਆਂ, ਮਾੜੀਆਂ ਰੂਹਾਂ ਤੁਹਾਡੇ ਘਰ 'ਚ ਨਾ ਆ ਸਕਣ। ਅਤੇ ਤੁਸੀਂ ਪ੍ਰਵੇਸ਼ ਦਰਬਾਰ 'ਤੇ ਵੀ ਆਪਣੇ ਮੋਰ ਪੰਖਾ ਜਿਹੜਾ ਲਾ ਸਕਦੇ ਹੈਗੇ ਹੋ। ਇਹਦਾ ਬਹੁਤ ਫਾਇਦਾ ਹੀ ਆ, ਕੋਈ ਨੁਕਸਾਨ ਨਹੀਂ ਹੈਗਾ। ਕਿਉਂਕਿ ਕਈ ਵਾਰੀ ਇਹ ਹੁੰਦਾ ਹੈਗਾ ਵੀ ਤੁਸੀਂ ਦੇਖਿਆ ਹੋਊਗਾ।
ਜਿਵੇਂ ਕੋਈ ਕਿਸੇ ਦਾ ਕੋਈ ਕੰਮ ਆ ਅੜਿਆ ਹੁੰਦਾ ਹੈਗਾ ਜਾਂ ਕੋਈ ਇਹੋ ਜਿਹੀ ਚੀਜ਼ ਆ ਵੀ ਬੰਦੇ ਨੂੰ ਸਫਲਤਾ ਨਹੀਂ ਮਿਲ ਰਹੀ ਹੈਗੀ, ਤਾਂ ਕਈ ਲੋਕ ਨੇ ਕ੍ਰਿਸ਼ਨ ਮੰਦਰ ਦੇ ਵਿੱਚ ਜਾ ਕੇ ਮੋਰ ਪੰਖ ਨੂੰ ਚੜ੍ਹਾ ਕੇ ਆਉਂਦੇ ਨੇ ਵੀ ਸਾਡੀ ਆਹ ਚੀਜ਼ ਪੂਰੀ ਹੋ ਜਾਵੇ, ਅਤੇ ਉਸ ਤਰ੍ਹਾਂ ਦੇ ਨਾਲ ਵੀ ਇਹ ਜ਼ਰੂਰ ਆਹ ਤੁਹਾਡੀ ਇੱਛਾ ਮਨੋਕਾਮਨਾ ਜ਼ਰੂਰ ਪੂਰੀ ਹੁੰਦੀ ਹੈਗੀ ਆ। ਤੁਸੀਂ ਉਵੇਂ ਵੀ ਕਰਕੇ ਦੇਖ ਸਕਦੇ ਹੋ, ਪਰ ਕਦੇ ਵੀ ਤੁਸੀਂ ਮੋਰ ਪੰਖ ਦੀ ਬੇਕਦਰੀ ਨਹੀਂ ਕਰਨੀ ਹੈਗੀ। ਟੁੱਟਾ ਫੁੱਟਾ ਮੋਰ ਪੰਖ ਜੇ ਤੁਹਾਡੇ ਘਰੇ ਹੈਗਾ ਤਾਂ ਉਹਨੂੰ ਪਾਣੀ 'ਚ ਵਿਸਰਜਿਤ ਕਰੋ, ਨਹੀਂ ਕਰ ਸਕਦੇ ਤਾਂ ਉਹਨੂੰ ਮਿੱਟੀ ਦੇ ਵਿੱਚ ਗੱਡ ਸਕਦੇ ਹੈਗੇ, ਮਿੱਟੀ ਦਾ ਟੋਆ ਪੱਟੋ, ਉੱਥੇ ਉਹਨੂੰ ਕਰ ਦਿਓ, ਪਰ ਕਦੇ ਵੀ ਐਵੇਂ ਸੁੱਟ ਪਸੱਟ ਨਹੀਂ ਕਰਨਾ ਹੈਗਾ। ਬਾਕੀ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ।